ਹਾਂਜੀ, ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਸਾਡੀਆਂ ਮਾਤਾ ਜੀ ਹੁਣੀ ਆਏ ਨੇ ਜੀ, ਇਹ ਵੈਂਕੂਵਰ ਸਰੀ, ਸੌਰੀ ਵੈਂਕੂਵਰ ਰਹਿੰਦੇ ਨੇ ਜੀ ਕੈਨੇਡਾ ਦੇ ਵਿੱਚ, ਅਤੇ ਇਹ ਟਰੱਸਟ ਦੀਆਂ ਕਈ ਗਤੀਵਿਧੀਆਂ ਤੋਂ ਪ੍ਰਭਾਵਿਤ ਹੋ ਕੇ ਜਾਂ ਸਾਨੂੰ ਮਿਲਣ ਆਏ ਨੇ। ਅਤੇ ਮੈਨੂੰ ਬੜੀ ਖੁਸ਼ੀ ਆ ਵੀ ਸਾਡੇ ਬਜ਼ੁਰਗ ਮਾਵਾਂ ਜਿਹੜੀਆਂ, ਜਿਨ੍ਹਾਂ ਨੂੰ ਬਹੁਤ ਚਿਰ ਹੋ ਗਿਆ ਪੰਜਾਬ ਤੋਂ ਗਏ ਨੂੰ, ਪਰ ਦਰਦ ਬੜਾ ਪੰਜਾਬ ਦੇ ਨਾਲ। ਅਤੇ ਇੱਕ ਤਾਂ ਇਹ ਟਰੱਸਟ ਦੇ ਜਿਹੜੀਆਂ ਭੈਣਾਂ ਇੱਥੇ ਆਉਂਦੇ ਨੇ ਬੱਚੇ, ਉਹਨਾਂ ਲਈ ਸੂਟ ਲੈ ਕੇ ਆਏ ਨੇ ਜੀ, ਇੱਕ ਟਰੱਸਟ ਲਈ ਸੇਵਾ ਲੈ ਕੇ ਆਏ ਨੇ। ਸਾਰਿਆਂ ਨੂੰ ਵੱਡੀ ਗੱਲ ਆ ਵੀ ਇਹ ਮਾਤਾ ਜੀ ਹੁਣੀ ਮੈਨੂੰ ਲੱਗਦਾ ਵੀ ਸੱਤਰ ਪਝੱਤਰ ਤੋਂ ਅੱਪ ਹੋਣੇ ਨੇ, ਅਤੇ ਇਹ ਸਪੈਸ਼ਲ ਜਗਰਾਉਂ ਆਏ ਨੇ ਅਤੇ ਕਹਿੰਦੇ ਭਾਈ ਸਾਹਿਬ ਅਸੀਂ ਮਿਲ ਮਿਲ ਕੇ ਵੀ ਜਾਣਾ ਤੁਹਾਨੂੰ। ਅਤੇ ਇਹਨਾਂ ਨੇ ਵਿਚਾਰ ਵੀ ਸਾਡੇ ਨਾਲ ਦੋ ਤਿੰਨ ਸਾਂਝੇ ਕੀਤੇ ਨੇ, ਅਤੇ ਆਪਾਂ ਮਾਤਾ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਰੱਸਟ ਬਾਰੇ ਕਿਵੇਂ ਪਤਾ ਲੱਗਿਆ ਉੱਥੇ?
ਟਰਸਟ ਬਾਰੇ ਮੈਂ ਮਤਲਬ ਕਿ ਉਹ ਮੈਂ ਮੈਨੂੰ ਆਦਤ ਹੈ, ਮੈਂ ਨਿਊਜ਼ ਦੇਖਦੀ ਹੁੰਦੀ ਹਾਂ।
ਉਹ ਅੱਛਾ।
ਨਿਊਜ਼ ਦੇ ਵਿੱਚ ਤੁਹਾਡੀ ਫਿਰ ਐਡ ਸੀਗੀ ਉੱਥੇ।
ਅੱਛਾ, ਨਿਊਜ਼ ਦੇ ਵਿੱਚ, ਹਾਂ।
ਹਾਂਜੀ, ਉਹ ਮਤਲਬ ਫਿਰ ਮੈਂ ਦੇਖੀ ਐਡ ਤੇ ਮੈਂ ਨੰਬਰ ਨੋਟ ਕਰ ਲਿਆ ਉੱਥੋਂ। ਮੈਨੂੰ ਬਹੁਤ ਚੰਗਾ ਲੱਗਾ ਕਿ ਜਿਹੜੇ ਗਰੀਬ ਮਤਲਬ ਪਰਿਵਾਰ ਹੈਗੇ, ਉਹਨਾਂ ਨੂੰ ਤੁਸੀਂ ਰਾਸ਼ਨ ਵਗੈਰਾ, ਮਤਲਬ ਜਿਸ ਤਰ੍ਹਾਂ ਸਾਰੇ ਆਉਂਦੇ ਸੀਗੇ ਮਤਲਬ ਥ੍ਰੀ ਵੀਲਰ ਲੈ ਕੇ ਤਾਂ ਆਟੇ ਦੇ ਬੋਰੀਆਂ ਲੈ ਕੇ ਤੁਰੇ ਜਾਂਦੇ ਸੀ, ਤੇ ਮੈਨੂੰ ਬਹੁਤ ਚੰਗਾ ਲੱਗਾ ਉਹ।
ਠੀਕ ਹੈ ਜੀ। ਜੀ ਹਾਂ, ਅੱਛਾ ਜੀ,
ਮੈਂ ਫਿਰ ਉਸ ਵੇਲੇ ਮਨ ਦੇ ਵਿੱਚ ਆਇਆ ਵੀ ਮੈਂ ਉੱਥੇ ਪਹੁੰਚਣਾ ਜ਼ਰੂਰ ਆ, ਇੱਕ ਵਾਰੀ ਗੱਲ ਕਰਨੀ ਹੈ ਜ਼ਰੂਰ, ਮੈਂ ਜਾ ਕੇ ਦਰਸ਼ਨ ਕਰਨੇ ਉਹਨਾਂ ਦੇ।
ਠੀਕ। ਓਹੋ, ਹਾਂ, ਤੇ ਬਹੁਤ ਤੁਹਾਨੂੰ ਜੀ ਆਇਆਂ ਨੂੰ ਹੈ ਜੀ।
ਤੇ
ਤੇ ਮਾਤਾ ਜੀ ਹੁਣਾਂ ਨੇ ਦੋ ਤਿੰਨ ਵਿਚਾਰ ਵੀ ਸਾਂਝੇ ਕੀਤੇ ਨੇ, ਤੇ ਤੁਹਾਨੂੰ ਆਪ ਹੀ ਦੱਸਣਗੇ ਜੀ, ਹੁਣ ਮੈਂ ਨਹੀਂ। ਤੇ ਮਾਤਾ ਜੀ, ਤੁਸੀਂ ਦੱਸੋ ਸੰਗਤ ਨੂੰ ਵੀ ਇਹ ਤੁਹਾਡਾ ਜਿਹੜਾ ਮਨ ਸੀ ਵੀ ਜਿਹੜੇ ਵੀਰ ਸੁਸਾਈਡ ਕਰ ਜਾਂਦੇ ਨੇ।
ਹਾਂਜੀ, ਮੈਨੂੰ ਬਹੁਤ ਜ਼ਿਆਦਾ ਜਦੋਂ ਤੋਂ- ਰੋਜ਼ ਹੀ ਕੋਈ ਨਾ ਕੋਈ ਸੁਸਾਈਡ ਕਰਨ ਦੀ ਨਿਊਜ਼ ਰੋਜ਼ ਆਉਂਦੀ ਹੈ ਉੱਥੇ, ਤੇ ਫਿਰ ਮੈਂ ਸੋਚਦੀ ਹਾਂ, ਹਾਏ ਉਹਨਾਂ ਦੇ ਪਰਿਵਾਰ ਕੀ ਕਰਦੇ ਹੋਣਗੇ।
ਰੋਜ਼ ਰੋਜ਼ ਆਉਂਦੀ ਹੈ ਜੀ।
ਕਈਆਂ ਤਾਂ ਵਿਚਾਰਿਆਂ ਦੀਆਂ ਦੋ ਦੋ ਧੀਆਂ ਆ ਤੇ ਪਿੱਛੇ ਮਾਂ, ਕੋਈ ਮਾਂ ਪਿਓ ਵੀ ਹੈ ਨਹੀਂਗਾ, ਤੇ ਬੱਚੇ ਵਿਚਾਰੇ ਕੀ ਕਰਨਗੇ। ਪਰ ਉਹ ਹੁਣ ਮੈਂ ਇੱਦਾਂ ਸੋਚਦੀ ਕਿ ਕਿਸ ਤਰ੍ਹਾਂ ਉਹਨਾਂ ਤੱਕ ਪਹੁੰਚ ਕੇ ਉਹਨਾਂ ਦੀ ਹੈਲਪ ਕੀਤੀ ਜਾਵੇ, ਉਹਨਾਂ ਪਰਿਵਾਰਾਂ ਤੱਕ। ਪਰ ਮੈਂ ਕਿੱਦਾਂ ਕਰ ਸਕਦੀ ਹਾਂ? ਮੇਰੀ ਮਨ ਦੀ ਫੀਲਿੰਗ ਹੈ ਕਿ ਉਹਨਾਂ ਸਾਰਿਆਂ ਪਰਿਵਾਰਾਂ ਦੀ ਹੈਲਪ ਕੀਤੀ ਜਾਵੇ ਕਿਸੇ ਤਰ੍ਹਾਂ। ਸੋ ਜੇ ਕੋਈ ਹੋਰ ਮਤਲਬ ਨਾਲ ਭੈਣ ਭਰਾ ਰਲੇ ਤਾਂ ਆਪਾਂ ਆਪਣੇ ਲਈ ਕੁਛ ਵੀ ਨਹੀਂ ਚੀਜ਼ ਹੈਗੀ। ਆਪਾਂ ਬਹੁਤ ਮਤਲਬ ਵਧੀਆ ਇਹ ਚਲਾ ਸਕਦੇ ਹਾਂ ਕਿ ਜਿਹੜਾ ਕੋਈ ਬੱਚ- ਪਰਿਵਾਰ ਮਤਲਬ ਕੋਈ ਇੰਨਾ ਦੁਖੀ ਆ, ਉਹ ਸੁਸਾਈਡ ਕਰਨ ਤੋਂ ਪਹਿਲਾਂ ਹੀ ਉਹਦੀ ਹੈਲਪ ਕੀਤੀ ਜਾਵੇ, ਉਹਨੂੰ ਸੁਸਾਈਡ ਕਰਨ ਦਾ ਮੌਕਾ ਹੀ ਨਾ ਆਵੇ।
ਹਾਂ, ਕਿ
ਤੇ ਇਸ ਕਰਕੇ ਮਤਲਬ ਕਿ ਹੁਣ ਅ, ਸਾਡਾ ਵੱਸ ਨਹੀਂ ਚੱਲਦਾ, ਪਰ ਸਾਡਾ ਮਨ ਜਿਹੜਾ ਉਹ ਕਹਿੰਦਾ ਉਹ ਕਹਿੰਦਾ ਕਿ ਕਿਸ ਤਰ੍ਹਾਂ ਉਹਨਾਂ ਦੀ ਹੈਲਪ ਕੀਤੀ ਜਾਵੇ।
ਠੀਕ ਹੈ ਜੀ, ਬਹੁਤ ਠੀਕ ਹੈ ਜੀ। ਤੁਸੀਂ ਮਾਤਾ ਜੀ ਵੈਂਕੂਵਰ ਜੇ ਤੁਹਾਨੂੰ ਕਿਸੇ ਨੇ ਭੈਣ ਭਰਾ ਬਜ਼ੁਰਗ ਨੇ ਤੁਹਾਨੂੰ ਮਿਲਣਾ ਹੋਵੇ, ਜਿਵੇਂ ਤੁਸੀਂ ਇੱਥੇ ਸਾਨੂੰ ਮਿਲ ਕੇ ਚੱਲੇ ਹੋ, ਤੇ ਥੋੜ੍ਹਾ ਉਧਰ ਕਿਹੜੀ ਸਟਰੀਟ 'ਤੇ ਰਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਤੁਸੀਂ ਮੇਰਾ ਫੋਨ ਨੰਬਰ ਲੈ ਲਓ, ਜਦੋਂ ਮਰਜ਼ੀ ਕਰ ਸਕਦੇ ਹੋ। ਅਸੀਂ ਵੈਲਿੰਗਟਨ ਤੇ ਹਾਂ ਜੀ, ਮੈਟਰੋਟਾਊਨ ਦੇ ਕੋਲ ਹਾਂ ਅਸੀਂ। ਪੰਜ ਸੱਤ ਨੌਂ ਜ਼ੀਰੋ ਸਾਡੇ ਘਰ ਦਾ ਨੰਬਰ ਹੈ ਤੇ ਵੈਲਿੰਗਟਨ ਐਵਨਿਊ ਮੈਟਰੋਟਾਊਨ ਦੇ ਕੋਲ ਹੈ।
ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਬਰਨਬੀ ਵਿੱਚ ਹਾਂ।
ਨਾਲ ਹੀ ਹੈ ਵੈਨਕੂਵਰ ਦੇ ਨਾਲ ਬਰਨਬੀ, ਬਿਲਕੁਲ ਨਾਲ ਹੀ ਹੈ।
ਤੇ ਸਾਧ ਸੰਗਤ ਜੀ, ਮਾਤਾ ਜੀ ਹੁਣੀ ਬਹੁਤ ਵਧੀਆ ਰੂਹ ਆ, ਕਿਉਂਕਿ ਬਹੁਤ ਘੱਟ ਬਜ਼ੁਰਗ ਹੁੰਦੇ ਨੇ ਜਿਹੜੇ ਇੱਦਾਂ ਸੰਗਤ ਲਈ ਸੋਚਦੇ ਨੇ, ਕਿਉਂਕਿ ਇਹਨਾਂ ਨੇ ਆਉਂਦਿਆਂ ਨੇ ਮੈਨੂੰ ਕਈ ਦਿਨ ਹੋ ਗਏ ਫੋਨ ਕਰਦੇ ਨੂੰ ਵੀ ਅਸੀਂ ਅਸੀਂ ਤਾਂ ਇਹਨਾਂ ਦੇ ਬੱਚਿਆਂ ਵਰਗੇ ਹਾਂ ਜੀ, ਅਤੇ ਵੀ ਮਿਲਣਾ ਰਾਜੇ ਤੁਹਾਨੂੰ। ਮੈਂ ਕਿਹਾ ਕੋਈ ਨਹੀਂ ਮਾਤਾ ਜੀ, ਤੁਸੀਂ ਆ ਜਾਓ। ਪਰ ਜਿਹੜੀ ਆ ਕੇ ਇਹਨਾਂ ਨੇ ਗੱਲ ਕੀਤੀ ਉਹ ਸਾਡੇ ਵੀ ਦਿਮਾਗ 'ਚ ਸੀਗੀ, ਪਰ ਉਹ ਕਿਤੇ ਨਾ ਕਿਤੇ ਇਹਨਾਂ ਨੇ ਦਰਹਾ ਦੋਹਰ ਲਾਤੀ ਆ ਕੇ ਵੀ ਜਿਹੜੇ ਪਰਿਵਾਰ ਸੂਸਾਈਡ ਜਿਨ੍ਹਾਂ ਦੇ ਕਰ ਜਾਂਦੇ ਨੇ ਵੀ ਉਹਨਾਂ ਦਾ ਕੀ ਕੀਤਾ ਸੀ ਬਾਅਦ 'ਚ। ਅਤੇ ਹੁਣ ਮੇਰਾ ਵੀ ਇਹ ਵਿਚਾਰ ਆ ਵੀ ਜਿਹੜੇ ਵੀਰ ਸੂਸਾਈਡ ਕਰਕੇ ਸਾਨੂੰ ਪਤਾ ਲੱਗਦਾ ਵਾ ਵੀ ਉਹਨਾਂ ਦੇ ਪਰਿਵਾਰਾਂ ਦੇ ਪਿੱਛੋਂ ਸਾਰ ਲੈ ਕੇ ਉਹਨਾਂ ਪਰਿਵਾਰਾਂ ਤੱਕ ਰਾਸ਼ਨ ਦਾ ਕੋਈ ਪਹੁੰਚ ਕੀਤੀ ਜਾਵੇ।
ਕਿਸੇ ਤਰ੍ਹਾਂ ਵੀ ਜਿੱਦਾਂ ਦੀ ਹੈਲਪ ਦੀ ਲੋੜ ਹੈ ਉਹਨਾਂ ਦੀ ਕੀਤੀ ਜਾਵੇ।
ਹਾਂ, ਅਤੇ ਮਾਤਾ ਜੀ ਦਾ ਬਹੁਤ ਉੱਦਮ ਆ ਜੀ। ਇਹ ਕਹਿੰਦੇ ਵੀ ਸਾਡਾ ਮਨ ਆ ਵੀ ਅਸੀਂ ਸੇਵਾ ਕਰੀਏ। ਕੁਛ ਏਜ ਪ੍ਰੋਬਲਮ ਹੋ ਜਾਂਦੀ ਹੈ ਕੁਛ ਬਜ਼ੁਰਗਾਂ ਨੂੰ, ਇੱਧਰੋਂ ਤੁਹਾਨੂੰ ਪਤਾ ਵੀ ਸਫ਼ਰ ਸੁਫਰ ਦਾ ਵੀ ਹੋ ਜਾਂਦਾ, ਪਰ ਇਹਨਾਂ ਦੀ ਹਿੰਮਤ ਹੈ ਵੀ ਜਗਰਾਉਂ ਇਹ ਚੱਲ ਕੇ ਆਏ ਆ। ਅਤੇ ਧੰਨ ਮਾਤਾ ਗੁਜਰੀ ਚੈਰੀਟੇਬਲ ਟਰਸਟ
ਆ ਬੇਟਾ ਲੈ ਆਇਆ ਜੀ, ਅਸੀਂ ਕਿੱਥੋਂ ਆਉਣਾ ਸੀ, ਬੱਚਾ ਵਿਚਾਰਾ ਲਿਆਇਆ ਸਾਨੂੰ।
ਇਹਨਾਂ ਇਹਨਾਂ ਹਾਂਜੀ, ਧੰਨ ਮਾਤਾ ਗੁਜਰੀ ਚੈਰੀਟੇਬਲ ਟਰਸਟ ਜਗਰਾਉਂ ਇਹਨਾਂ ਮਾਈਆਂ ਨੂੰ ਜੀ ਆਇਆਂ ਆਖਦਾ ਜੀ, ਕਿਉਂਕਿ ਬਹੁਤ ਧਰਮਾਤਮਾ ਨੇ ਸੂਟ ਬਹੁਤ ਲੈ ਕੇ ਆਈਆਂ ਨੇ ਕਿ ਵੀ ਇੱਥੇ ਜਿਵੇਂ ਟਰਸਟ ਤੁਹਾਨੂੰ ਪਤਾ ਹੀ ਹੈ ਭੈਣਾਂ ਭਰਾਵਾਂ ਨੂੰ ਵੀ ਇੱਥੇ ਜਿਹੜਾ ਕੋਈ ਆਉਂਦਾ ਤਾਂ ਉਹਨੂੰ ਕੋਈ ਨਾ ਕੋਈ ਨਵਾਜੀ ਦਾ ਕਿਵੇਂ ਨਾ ਕਿਵੇਂ ਗਰੀਬ ਬੰਦੇ ਦਾ ਦੁੱਖ ਹੌਲਾ ਕਰਨ ਦੀ ਕੋਸ਼ਿਸ਼ ਕਰੀਦੀ ਹੈ, ਵੀ ਜਿਵੇਂ ਉਹਨੂੰ ਸੂਟ ਦੇ ਕੇ ਨਵਾਜੀ ਦਾ, ਜਿਵੇਂ ਵੀ ਸਾਡੇ ਤੋਂ ਇਸ ਹੱਲ ਕੀਤਾ ਜਾਵੇ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਿਹੜਾ ਮਾਤਾ ਜੀ ਹੁਣੀ ਜਿਹੜੇ ਵੀਰ ਸੁਸਾਈਡ ਕਰ ਗਏ ਨੇ ਪੰਜਾਬ ਦੇ ਵਿੱਚ ਕਿਸਾਨੀ, ਵੀ ਉਹਨਾਂ ਬਾਰੇ ਸਾਨੂੰ ਕਹਿ ਕੇ ਚੱਲੇ ਨੇ ਵੀ ਬੇਟਾ ਇਹਨਾਂ ਦਾ ਕੁਛ ਕਰੀਏ। ਅਤੇ ਇਹ ਮਾਤਾ ਜੀ ਵੀ ਕਹਿੰਦੇ ਵੀ ਅਸੀਂ ਵੀ ਉੱਥੋਂ ਜ਼ੋਰ ਲਾਵਾਂਗੇ, ਅਤੇ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।